ਜਿਹੜੀ ਵੀ ਕੋਈ ਮੈਂ ਕਲੀਅਰ ਕੱਟ ਨਿਆ ਗਾਉਂ ਦੇ ਵਿੱਚ ਜਿਨ੍ਹਾਂ ਨੇ ਦੋ ਨੰਬਰ ਦੇ ਧੰਦੇ ਐ ਤੋਰੇ ਹੋਏ ਆ, ਜਿਵੇਂ ਇੱਥੇ ਪੰਜਾਬ ਦੀ ਜ਼ਮੀਨ ਹੀ ਨਹੀਂ ਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਹੁੰਦੀ। ਸੱਤ ਕਿੱਲਿਆਂ ਦੀ ਜ਼ਮੀਨ ਦਾ ਭਾਅ ਦੇਖੋ, ਇੱਥੇ ਅਸੀਂ ਕੋਈ ਇਹਦੀ ਮਿਣਤੀ ਕਰਾਓ, ਇਹ ਸ਼ਾਮਲਾਟ ਹੀ ਹੈ। ਉੱਪਰੋਂ ਇਹਨਾਂ ਨੇ ਇਹਦਾ ਕੋਈ ਨਕਸ਼ਾ ਪਾਸ ਕਰਾਇਆ? ਕੁਛ ਨਹੀਂ ਕਰਾਇਆ ਨਾ, ਕੋਈ ਕਲੋਨੀ ਨਹੀਂ ਪਾਸ ਕਰਾਈ, ਕੋਈ ਨਕਸ਼ਾ ਨਹੀਂ ਕਰਾਇਆ।
ਨਾ ਨਾ, ਕਲੋਨੀ ਵੀ ਨਹੀਂ ਪਾਸ ਕਰਾਈ
ਇੱਥੇ ਕੋਈ ਸਕੂਲ ਬਣੇ, ਇੱਥੇ ਕੋਈ ਹਸਪਤਾਲ ਬਣਾਈਏ, ਅਪਲਾਈ ਵੀ ਨਹੀਂ ਕੀਤੀ ਹੈ।
ਅਪਲਾਈ ਵੀ ਨਹੀਂ ਕਰੀ ਮੈਮ। ਪਾਸ ਪਾਸ ਤਾਂ ਦੂਰ ਦੀ ਗੱਲ ਹੈ, ਅਪਲਾਈ ਵੀ ਨਹੀਂ
ਅਪਲਾਈ ਪਤਾ ਹੀ ਹੈ ਤਾਂ ਨਹੀਂ ਕਰਦੇ ਵੀ ਪਾਸ ਨਹੀਂ ਹੋਣੀ।
ਪਾਸ।
ਲੋਕ ਮੁੜ ਕੇ ਲੈ ਲੈਂਦੇ ਨੇ, ਪਤਾ ਨਹੀਂ ਲੱਗਦਾ। ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਉਣਾ, ਇਹਨਾਂ ਨੇ ਧੰਦਾ ਤੋਰਿਆ ਹੋਇਆ। ਜੇਸੀਬੀ ਵਾਲਾ ਕੰਮ ਸ਼ੁਰੂ ਕਰੋ ਜੀ, ਸਾਰੀ ਦੀ ਸਾਰੀ ਸਾਫ਼ ਕਰ ਦਿਓ।
ਠੀਕ।
ਸੱਤ ਏਕੜਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਿੰਨਾ ਵਗਲਿਆ ਹੋਇਆ, ਇੱਥੇ ਨੋ ਕੰਸਟਰਕਸ਼ਨ ਦਾ ਬੋਰਡ ਲਗਾ ਦਿਓ ਕਿ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ। ਐਦੂ ਵੱਡੀ ਕਾਰਵਾਈ ਤਾਂ ਆਪਾਂ ਕੀ ਕਰਨੀ ਹੈ। ਤਾਂ ਜਿਹੜਾ ਇਹ ਪੁਰਾਣਾ ਤੇ ਬਹੁਤ ਵੱਡਾ ਹੈ, ਕੋਈ ਵੀ ਬੰਦਾ ਨਿਆ ਗਾਉਂ ਦੇ ਵਿੱਚ ਇਹ ਧੰਦਾ ਤੋਰਨ ਦੀ ਨਾ ਸੋਚੇ। ਆ ਜੇਸੀਬੀ ਚੱਲੂ ਇਹ ਸੱਤ ਏਕੜ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਕੋਈ ਕੰਧ ਆ, ਕੋਈ ਪਲਾਟ ਹੈ, ਕੋਈ ਕਮਰਾ ਬਣਾਇਆ, ਤੇ ਇਹ ਤੋਂ ਬਾਅਦ ਆ ਜੇਸੀਬੀ ਹੁਣ ਇੱਥੇ ਚੱਲੀ ਹੈ। ਸੱਤ ਏਕੜ ਸਾਫ਼ ਹੋਣਗੇ, ਇੱਥੇ ਬੈਨਰ ਲਾਓ ਕੰਸਟਰਕਸ਼ਨ। ਤੋਂ ਬਾਅਦ ਜਿੱਥੇ ਜਿੱਥੇ ਕਿਤੇ ਇਲੀਗਲ ਮੈਨੂੰ ਪਤਾ ਲੱਗਦਾ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਕੱਟ ਕੇ ਕਿਤੇ ਏਕੜ ਦੇ ਵਿੱਚ ਮਹਿਲ ਬਣਾ ਰਹੇ ਨੇ, ਕਿਤੇ ਕੁਛ ਕਰ ਰਹੇ ਆਪਣੀ ਮਰਜ਼ੀ ਨਾਲ। ਜ਼ਮੀਨ ਸਰਕਾਰ ਦੀ ਹੀ ਹੈ, ਪਹਿਲਾਂ ਰਜਿਸਟਰੀਆਂ ਕਰਾਈ ਗਏ, ਉੱਪਰੋਂ ਪਹਾੜਾਂ ਦੇ ਨੰਬਰ ਪਾਈ ਜਾਂਦੇ ਆ। ਸਾਰਾ ਨੈਕਸਸ ਧੰਦਾ ਜਿਹੜਾ ਚੱਲਦਾ ਇਹ ਬੰਦ ਕਰੋ ਤੇ ਕਰੋ, ਬਹੁਤ ਹੋ ਗਿਆ। ਸਾਨੂੰ ਇੱਥੇ ਖੰਭਾ ਲਾਉਣ ਨੂੰ ਥਾਂ ਹੈ ਨਹੀਂ। ਪੈਂਹਠ ਕਰੋੜ ਦਾ ਐਸਟੀਪੀ ਮੈਂ ਪਾਸ ਕਰਵਾਇਆ ਸੀ, ਦੋ ਸਾਲ ਲੱਗੇ ਮੈਨੂੰ ਥਾਂ ਲੱਭਣ ਨੂੰ। ਦੋ ਸਾਲ ਪਹਿਲਾਂ ਮੈਂ ਪਾਸ ਕਰਵਾ ਲਿਆ ਸੀ ਤੇ ਦੋ ਸਾਲ ਲੱਗੇ। ਆਪ ਦੇਖੋ, ਐਸਟੀਪੀ ਦੇ ਨਾਲ ਇਹ ਕਲੋਨੀ ਬਣ ਰਹੀ ਹੈ। ਸਰਕਾਰੀ ਐਸਟੀਪੀ, ਮੁਲਾਜ਼ਮ ਵੀ ਆਉਂਦੇ ਹੋਣੇ, ਇੰਨਾ ਬੇਖੌਫ ਨੇ ਕਿ ਉਹਦੇ ਨਾਲ ਇਹ ਕਲੋਨੀ ਬਣ ਰਹੀ ਹੈ। ਪਿਛਲੇ ਜਿਹੜੇ ਤੁਹਾਡੇ ਸਿਆਸਤਦਾਨ ਸੀ ਹਰਮਨ ਪਿਆਰੇ, ਪਿਛਲੀਆਂ ਦੋ ਪਾਰਟੀਆਂ ਰਹਿ ਕੇ ਗਈਆਂ, ਕਾਂਗਰਸ ਅਕਾਲੀ ਦਲ, ਤਾਂ ਦੋ ਪਾਰਟੀਆਂ ਦੇ ਜਿਹੜੇ ਐਮਐਲਏ ਰਹੇ ਨੇ, ਕੀ ਇਹਨਾਂ ਨੇ ਮੰਨਦੇ ਨੇ ਇਹ ਗੱਲ ਕਿ ਇਹ ਆਪ ਕਲੋਨੀਆਂ ਨਹੀਂ ਕੱਟੀਆਂ ਆਹ ਸ਼ਾਮਲਾਟ ਦੀਆਂ ਜ਼ਮੀਨਾਂ 'ਚ ਜਾਂ ਸ਼ਾਮਲਾਟਾਂ ਦੀਆਂ ਜ਼ਮੀਨਾਂ ਦੇ ਪਹਾੜਾਂ ਦੇ ਨੰਬਰ ਪਾ ਕੇ ਰਜਿਸਟਰੀਆਂ ਕਰਾ ਕੇ ਲੋਕਾਂ ਨੂੰ ਵੇਚੀਆਂ ਨਹੀਂ? ਇੱਥੇ ਇੱਥੇ ਖਾਲੀ ਜ਼ਮੀਨ ਦੇਖ ਕੇ ਆਟ ਬਗਲ ਲੈਂਦੇ ਆ, ਤੋਂ ਬਾਅਦ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ ਵਿਚਾਰੇ ਵੇਚੀ ਜਾਂਦੇ। ਮੁੜ ਕੇ ਸਰਕਾਰ ਇਹ ਦੇਖਦੀ ਅਸੀਂ ਇੱਥੇ ਨਦੀਓਂ ਪਾਰ ਸੜਕ ਕਿੱਥੋਂ ਬਣਾਈਏ, ਇੱਥੇ ਸੀਵਰੇਜ ਕਿੱਥੋਂ ਪਾਈਏ, ਉੱਥੇ ਪ੍ਰੋਵੀਜ਼ਨ ਤੱਕ ਨਹੀਂ ਹੁੰਦੀ। ਸਰਕਾਰ ਦੀ ਜ਼ਮੀਨ ਛੱਡੀ ਹੋਊਗੀ ਪਿਛਲੀਆਂ ਸਰਕਾਰਾਂ ਨੇ ਖਾਲੀ, ਇੱਕ ਬਾ ਲਾਉਣ ਨੂੰ ਥਾਂ ਨਹੀਂ ਛੱਡੀ। ਏਕੜ ਜ਼ਮੀਨ ਇਹ ਸ਼ਹਿਰ ਦੀ, ਚੰਡੀਗੜ੍ਹ ਦੇ ਨਾਲ ਲੱਗਦੀ, ਕਿਹਨੂੰ ਨਹੀਂ ਪੈਸੇ ਖਵਾਉਂਦੇ ਇਹ ਚੜਾਉਣਾ ਚਾਹੁੰਦੇ। ਅੱਜ ਜੇ ਇੱਥੇ ਖੜੇ ਆ ਤਾਂ ਲੋਕਾਂ ਕਰਕੇ ਖੜੇ ਆ, ਲੋਕਾਂ ਨੇ ਇੱਕ ਇਮਾਨਦਾਰ ਸਰਕਾਰ ਚੁਣੀ ਹੈ। ਐਮਐਲਏ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹੋ ਜਿਹੇ ਗੈਰ ਕਾਨੂੰਨੀ ਕੰਮਾਂ ਨੂੰ ਰੋਕਣਾ।